ਚੜਦੀ ਕਲਾ ਪੰਜਾਬ نیوز ਤੇ ਆਪ ਸਭ ਦਾ ਸਵਾਗਤ ਹੈ ਹੜਲ ਤੇ ਬਰਸਾਤਾਂ ਦੇ ਕਾਰਨ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਕਈ ਕਰਾਂ ਦੀਆਂ ਛੱਤਾਂ ਡਿੱਗ ਗਈਆਂ ਹਨ ਤੇ ਕਈਆਂ ਦੀਆਂ ਡਿੱਗਣ ਦੇ ਕਰੀਬ ਹਨ ਵੱਖ-ਵੱਖ ਐਨਜੀਓਜ਼ ਅਤੇ ਕਲਾਕਾਰ ਲੋਕਾਂ ਦੀ ਮਦਦ ਕਰ ਰਹੇ ਹਨ ਉੱਥੇ ਹੀ ਬਹੁਤ ਸਾਰੇ ਨੌਜਵਾਨ ਐਨਆਰਆਈ ਵੀ ਆਪ ਕੋ ਆਪਣੇ ਇਲਾਕਿਆਂ ਦੇ ਵਿੱਚ ਜ਼ਰੂਰਤਮੰਦ ਹੜਪੀੜਤਾ ਦੀ ਮਦਦ ਦੇ ਲਈ ਅੱਗੇ ਆ ਰਹੇ ਹਨ ਤਾਰੀਵਾਲ ਦੀ ਬੇਦੀ ਕਲੋਨੀ ਦੇ ਨਾਲ ਸੰਬੰਧਿਤ ਐਨਾਰਾਈ ਹਰਪਾਲ ਸਿੰਘ ਮੱਲੀ ਜੋ ਕਿ ਇਟਲੀ ਦੇ ਵਿੱਚ ਆਪਣਾ ਕਾਰੋਬਾਰ ਕਰ ਰਹੇ ਹਨ ਨੇ ਵੱਡਾ ਉਪਰਾਲਾ ਕਰਦੇ ਹੋਏ ਮਾਡਲ ਟਾਊਨ ਵਿਖੇ ਇੱਕ ਡਿੱਗੇ ਹੋਏ ਘਰ ਨੂੰ ਬਣਾਉਣ ਦੇ ਲਈ ਆਰਥਿਕ ਮਦਦ ਭੇਜ ਕੇ ਘਰ ਦੀ ਮੂੜੋਸਾਰੀ ਦਾ ਕੰਮ ਸ਼ੁਰੂ ਕਰਵਾਇਆ ਸੀ ਅਤੇ ਨੌਜਵਾਨ ਐਨਾਰਾਈ ਹਰਪਾਲ ਮੱਲੀ ਵੱਲੋਂ ਤਾਰੀਵਾਲ ਦੀ ਵਾਰਡ ਨੰਬਰ 12 ਲੁਧਿਆਣਾ ਮੋਹੱਲਾ ਦੀ ਰਹਿਣ ਵਾਲੀ ਇੱਕ ਵਿਧਵਾ ਔਰਤ ਦੇ ਘਰ ਦੀ ਡਿੱਗੀ ਛੱਤ ਦੀ ਮੂੜੋਸਾਰੀ ਲਈ ਵੀ ਪੈਸੇ ਭੇਜੇ ਹਨ ਦੱਸ ਦਈਏ ਕਿ ਪ੍ਰਵੀਨ ਨਾਮਕੀ ਹੈ ਵਿਧਵਾ ਔਰਤ ਪड़ोसी ਆਂਦੇ ਘਰ ਆਪਣੇ ਪਰਿਵਾਰਿਕ ਮੈਂਬਰਾਂ ਦੇ ਨਾਲ ਰਹਿਣ ਲਈ ਮਜਬੂਰ ਹੋ ਗਈ ਹੈ ਜਦੋਂ ਇਸ ਗੱਲ ਦਾ ਪਤਾ ਪ੍ਰਦਾਨ ਬਾਬਾ ਗਿੱਲ ਨੂੰ ਲੱਗਾ ਤਾਂ ਉਹਨੇ ਐਨਆਰਆਈ ਹਰਪਾਲ ਮੱਲੀ ਦੇ ਧਿਆਨ ਲਿਆਂਦਾ ਤੇ ਮੱਲੀ ਵੱਲੋਂ ਤੁਰੰਤ ਬੱਬਾ ਗਿੱਲ ਨੂੰ ਪੈਸੇ ਵੇਚ ਕੇ ਔਰਤ ਦੇ ਘਰ ਦਾ ਨਿਰਮਾਣ ਸ਼ੁਰੂ ਕਰਵਾਉਣ ਲਈ ਕਿਹਾ ਘਰ ਦੇ ਬਾਹਰ ਜਦੋਂ ਰੇਤ, ਬਜਰੀ, ਸੀਮਿੰਟ ਤੇ ਸਰੀਆ ਆਇਆ ਤਾਂ ਇਸ ਵਿਧਵਾ ਔਰਤ ਦੀਆਂ ਅੱਖਾਂ ਵਿੱਚ ਹੰਝੂ ਹੀ ਆ ਗਏ ਉਸਨੇ ਕਿਹਾ ਕਿ ਪਿਛਲੇ ਕਈ ਸਾਲਾਂ ਤੋਂ ਉਹਨਾਂ ਨੇ ਕੱਚੇ ਕੋਠਿਆਂ ਦੀ ਗਰਾਂਟ ਲਈ ਨਗਰ ਕੌਂਸਲ ਧਾਰੀਵਾਲ ਵਿੱਚ ਅਪਲਾਈ ਕੀਤਾ ਸੀ ਪਰ ਉਹਨਾਂ ਦੀ ਕਿਸੇ ਨੇ ਸਾਰ ਨਹੀਂ ਲਈ ਗਰਾਂਟ ਵੀ ਬਿਨਾਂ ਕਾਰਨ ਦਾ ਸਿਰ ਵਾਪਸ ਭੇਜ ਦਿੱਤੀ ਗਈ ਸਾਡੇ ਲਈ ਤਾਂ ਐਨਆਰਆਈ ਵੀਰ ਮੱਲੀ ਤੇ ਬੱਬਾ ਗਿੱਲ ਹੀ ਸਾਡੀ ਸਰਕਾਰ ਹੈ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ ਪ੍ਰਵੀੰਜ ਤੁਹਾਡਾ ਘਰ ਬਹੁਤ ਟੁੱਟ ਪੱਜ ਗਿਆ ਹੈ ਬਾਲੇ ਛੱਤ ਡੇਗੇ ਹੀ ਤੇ ਕਿਸੇ ਦੇ ਘਰ ਹੀ ਜਾ ਕੇ ਸੌਂਦੇ ਰਹੇ ਆ ਤੇ ਬੱਬਾ ਗੇਲੇ ਮੇਰੇ ਪੁੱਤਰਾ ਵਰਗਾ ਤੇ ਉਹ ਹੁਣ ਬਣਾ ਕੇ ਦੇ ਜਾ ਰਿਹਾ ਹੈ ਕਿੰਨੀ ਕੁ ਖਰੀਦ ਸਾਲ ਭਣੀ ਇਹਨਾਂ ਗਾੜੀ ਦੇ ਨਾਂ ਪਹਿਲਾਂ ਲਾਈ ਤਾਂ ਵੀ ਨਹੀਂ ਹੋਈ ਫਿਰ ਮੇਰੇ ਨਾਂ ਕਿਦੋਂ ਦੀ ਲਾਈ ਤਾਂ ਵੀ ਮਿਲੀ ਨਹੀਂ ਸਾਨੂੰ ਬਹੁਤ ਵਧੀਆ ਕਰਦੇ ਜੀ ਸਾਰੇ ਭੈਣ ਭਰਾ ਨੂੰ ਜੈ ਐਮ ਸੀ ਦੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਮੈਂ ਬੱਬਾ ਗੇਲੇ ਕ੍ਰਿਸਚਨ ਨੈਸ਼ਨਲ ਫਰੰਟ ਦਾ ਪੰਜਾਬ ਦਾ ਜੂਥ ਪ੍ਰੈਜ਼ੀਡੈਂਟ ਆ ਜੋ ਕਿ ਸਾਡੇ ਵੱਲੋਂ ਵਾਦਾ ਕੀਤਾ ਗਿਆ ਸੀ ਪਰਸੋਂ ਇੱਕ ਬਾਈਟ ਦੌਰਾਨ ਤੇ ਜਿਨ੍ਹਾਂ ਦੇ ਘਰ ਕੱਚੇ ਆ ਜਾਂ ਲੋੜਵੰਦ ਜਿਹੜੇ ਹੈਗੇ ਆ ਘਰ ਪਰਿਵਾਰ ਵਾਲੇ ਉਹਨਾਂ ਦੀ ਅਸੀਂ ਮਦਦ ਕਰਾਂਗੇ ਜਿਵੇਂ ਕਿ ਸਾਡੇ ਹਰਪਾਲ ਭਾਜੀ ਜੋ ਮੇਰੇ ਫਰੈਂਡ ਆ ਇਟਲੀ ਦੇ ਵਿੱਚ ਰਹਿੰਦੇ ਆ ਮੈਂ ਉਹਨਾਂ ਨਾਲ ਪਰਸੋਂ ਗੱਲ ਕੀਤੀ ਆ ਕਿ ਬਹੁਤ ਹੀ ਨੁਕਸਾਨ ਹੋਇਆ ਆ بارش ਦੇ ਕਰਕੇ ਤੇ ਹੜਾ ਦੌਰਾਨ ਉਹਨਾਂ ਨੇ ਮੈਨੂੰ ਆਖਿਆ ਕਿ ਤੁਸੀਂ ਜਿਹੜੇ ਜ਼ਰੂਰਤਮੰਦ ਘਰ ਆ ਉਹਨਾਂ ਦੀ ਤੁਸੀਂ ਮਦਦ ਕਰ ਸਕਦੇ ਤੇ ਅੱਜ ਹੀ ਮੈਂ ਇੱਕ ਮਾਡਲ ਡਾਉਨ ਪਹਿਲਾਂ ਮੈਨੂੰ ਫੋਨ ਆਇਆ ਮੈਂ ਮਾਡਲ ਡਾਉਨ ਇੱਕ 10000 ਰੁਪਏ ਜ਼ਰੂਰਤਮੰਦ ਨੂੰ ਦੇ ਕੇ ਆਂ ਅੱਜ ਵਾਰਡ ਨੰਬਰ 12 ਦੇ ਵਿੱਚ ਅਸੀਂ ਸਾਡੀ ਐਂਟੀ ਪ੍ਰਵੀਨ ਜੀ ਜੋ ਕਿ ਇੱਕ ਵਿਧੋ ਹੈ ਉਹਨਾਂ ਦੀ ਮਦਦ ਕਰ ਰਹੇ ਹਾਂ ਵੇਖੋ ਉਹਨਾਂ ਦੇ ਘਰ ਦਾ ਹਾਲ ਜੋ ਕਿ 15 ਸਾਲ ਤੋਂ ਇਹ ਹਾਲ ਹੈ ਉਹਨਾਂ ਦਾ ਨਗਰ ਕੌਂਸਲ ਵੱਲੋਂ ਗ੍ਰਾਂਟ ਵੀ ਨਹੀਂ ਪਾਈ ਗਈ ਜੇ ਮંજૂર ਵੀ ਹੋਈ ਹੈ ਪਰ ਪੈਸੇ ਵਾਪਸ ਚਲੇ ਗਏ ਇਸ ਕਰਕੇ ਅਸੀਂ ਧੰਨਵਾਦ ਕਰਦੇ ਹਾਂ ਭਰਪਾਲ ਭਾਜੀ ਇਟਲੀ ਵਾਲੇ ਦਾ ਜਿਨ੍ਹਾਂ ਨੇ ਇਹ ਉਹਨਾਂ ਦੇ ਸਹਿਯੋਗ ਦੇ ਨਾਲ ਇਹ ਸਾਰਾ ਤੁਸੀਂ ਦੇਖ ਸਕਦੇ ਸਮਾਨ ਵੀ ਉਤਰ ਚੁੱਕਾ ਬਾਹਰ ਉਹਨਾਂ ਨੇ ਆਖਿਆ ਵੀ ਇਹਨਾਂ ਦਾ ਜੋ ਵੀ ਕਮਰਾ ਆ ਕੰਪਲੀਟ ਕਰਕੇ ਨਾਉ ਦਿੱਤਾ ਜਾਏ। ਦੇਖੋ ਸਾਡੀ ਵਾਰਡ ਨੰਬਰ 12 ਦੇ ਵਿੱਚ ਉਹ 10 ਦੇ ਵਿੱਚ ਬਹੁਤ ਲੋਕ ਜ਼ਰੂਰਤਮੰਦ ਨੇ ਕਿ ਅਸੀਂ ਜਦੋਂ ਇਹਨਾਂ ਦਾ ਕੰਪਲੀਟ ਹੋ ਜਾਏਗਾ ਹੌਲੀ ਹੌਲੀ ਸਾਰਿਆਂ ਦਾ ਹੀ ਕਰਾਂਗੇ। ਪਰ ਵਾਰਡ ਵੀ ਸਾਡੇ ਲੱਗੇ ਹੀ ਆ ਨਾਲ ਹੀ ਜੁੜੀ ਹੋਈ ਆ। ਉਹਦੇ ਵਿੱਚ ਵੀ ਅਸੀਂ ਜੇ ਕਿਸੇ ਦਾ ਘਰ ਆ ਜਿਆਦਾ ਟੁੱਟਾ ਭੱਜਾਇਆ ਅਸੀਂ ਬਣਾ ਕੇ ਦੇਵਾਂਗੇ। ਔਰ ਅਸੀਂ ਮੈਸੀਨ ਸੰਸ ਫਾਊਂਡੇਸ਼ਨ ਵੀ ਚਲਾਣੇ ਆ। ਅਸੀਂ ਉਹਨਾਂ ਨੂੰ ਵੀ ਅਪੀਲ ਕਰਾਂਗੇ ਉਹ ਵੀ ਸਾਡੀ ਹੈਲਪ ਕਰਨਗੇ।